ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਅਕਾਲ ਪੁਰਖ ਸੱਚਾ ਪਾਤਸ਼ਾਹ ਵਾਹਿਗੁਰੂ ਜੀਓ, ਹਾਂ, ਕੁਝ ਬਚ ਕਰੀ। ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਸਾਨੂੰ, ਹਾਂ, ਉਹਨਾਂ ਲਈ ਦਿਲੋਂ ਅਰਦਾਸ ਹੈ, ਬੇਨਤੀ ਹੈ, ਸੱਚਾ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੀਂ, ਤੰਦਰੁਸਤ ਰੱਖੀਂ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰਹਿਣ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ। ਮੇਰੇ ਪੁੱਤ ਨੇ ਹਾਲੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਹਾਂ, ਡੱਬੇ ਵਾਲੇ ਸਤਿ ਸ੍ਰੀ ਅਕਾਲ। ਰੁਕ ਜਾ, ਪਹਿਲੇ ਡੈਡੀ ਨੂੰ ਫੜਾ ਦੇ ਇਹ।
ਹਾਂ, ਉਹ ਤਾਂ ਭੱਜ ਗਏ।
ਹੁਣ ਮੇਰੀ ਗੱਲ, ਪਹਿਲਾਂ ਮੇਰੀ ਗੱਲ।
ਸਤਿ ਸ੍ਰੀ ਅਕਾਲ ਬੁਲਾ ਦੇ।
ਦੋਨੇ ਹੱਥ ਜੋੜ ਕੇ ਬੋਲ ਕੇ ਮੂੰਹ ਤੇ ਬੋਲੋ ਨਾਲੇ। ਕਿਆ? ਕਿਆ? ਨਹੀਂ, ਇਹ ਰੋਂਡੀ ਹੈ ਬਈ।
ਐਨਾ ਵੀ ਨਾ ਤੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਵਾਹਿਗੁਰੂ ਦੀ ਅਪਾਰ ਕਿਰਪਾ ਹੋ ਗਈ ਜੀ, ਆਪਾਂ ਚੜ੍ਹਦੀ ਕਲਾ 'ਚ ਹੋ ਗਏ।
ਹਾਂ।
ਥੋੜ੍ਹੇ ਜਿਹੇ ਦਿਨ ਵਿੱਚ ਢਹਿੰਦੀ ਕਲਾ ਦੇ ਨਿਕਲੇ, ਪਰ ਚਲੋ ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਹਾਲੇ ਝੋਲੇ ਇੰਨੇ ਕੁ ਆਉਂਦੇ ਰਹਿੰਦੇ ਹੁੰਦੇ ਆ। ਇਹਨਾਂ ਨੂੰ ਜੇ ਬੰਦਾ ਪਾਸ ਕਰਦਾ ਤਾਂ ਜ਼ਿੰਦਗੀ ਵਧੀਆ ਬਤੀਤ ਹੁੰਦੀ ਆ।
ਬਿਲਕੁਲ, ਬਿਲਕੁਲ ਸਹੀ ਗੱਲ ਆ। ਉਹ ਹਾਂ, ਤੂੰ ਕਿੱਥੇ ਚਲੀ ਗਈ ਇਹ?
ਪਾਪਾ ਜੀ ਆ ਗਏ ਥੱਲੇ, ਹੁਣ ਚਾਹ ਬਣਾਈ ਕਿ ਨਹੀਂ?
ਉਹ ਲੈ, ਪਾਪਾ ਜੀ ਕਿੱਥੇ ਬੈਠ ਗਏ? ਆ ਜਾਓ ਉੱਪਰ ਨੂੰ, ਆ ਜਾਓ।
ਪਾਪਾ ਜੀ ਉੱਥੇ ਚਾਹ ਪੀਂਦੇ ਬਹਿ ਗਏ।
ਆ ਜਾਓ ਉਰੇ ਨੂੰ, ਆ ਜਾਓ। ਕਿਆ ਹੋ?
ਨਾ, ਨਾ, ਗੋਡੇ ਨਹੀਂ।
ਕਹਿੰਦੇ ਆ ਗੋਡੇ ਜਿਹਨੂੰ ਹੱਥ ਫੜਦੇ ਤੇ।
ਨਾ, ਨਾ, ਉੱਥੇ ਬਹਿ ਜਾਂਦੇ ਚਾਹ ਪੀਣ ਨੂੰ, ਮੈਂ ਚਾਹ ਬਣਾਉਣਾ ਉਹਨਾਂ ਵਾਸਤੇ।
ਲਓ ਜੀ, ਦਾਦੀ ਨਾ ਦਾਦਾ ਪੋਤੀ, ਦਾਦਾ ਪੋਤੀ ਲੱਗੇ ਖੇਲਣ। ਹਾਕ ਮਾਰ ਦਿੰਦੇ ਪਾਪਾ ਜੀ, ਜਦੇ ਦੌੜ ਜਾਂਦੀ ਇਹਦੇ ਕੋਲ ਨੂੰ। ਹਾਂ, ਓ ਜੱਬੂ, ਸਤਿ ਸ੍ਰੀ ਅਕਾਲ ਬੁਲਾਈ ਦੋਨੇ ਹੱਥ ਜੋੜ ਕੇ। ਸਤਿ ਸ੍ਰੀ ਅਕਾਲ ਜੀ ਕਾ। ਹਾਂ, ਪਾਪ। ਲਓ ਜੀ, ਸਾਡੀ ਖੇਤੀਬਾੜੀ ਵੀ ਠੀਕ ਆ ਜੀ। ਹੁਣ ਧੁੰਦ ਆ ਜਿਹੜਾ, ਅੱਜ ਮੀਂਹ ਵਾਲਾ ਮਾਹੌਲ ਬਣਿਆ ਵਾ ਕਹਾਣੇ ਸੁਖਬੀਰ ਦੇ।
ਅੱਜ ਮੀਂਹ
ਮਿਲੋ ਜੀ ਸੁਖਬੀਰ ਨੂੰ।
ਗਰਮ ਉਹ ਲੱਗਦੀ, ਮੂਮਸ ਜਿਹੀ ਬਣੀ ਹੋਈ ਇੱਕ।
ਮੂਮਸ ਨਹੀਂ ਹੁੰਦੀ, ਹਿਊਮਸ।
ਹਿਊਮਸ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਲਓ ਜੀ।
ਅੱਜ ਅਸੀਂ ਚੱਲੇ ਹਾਂ ਜੀ।
ਲਓ ਜੀ, ਅੱਜ ਅਸੀਂ ਚੱਲੇ।
ਸਰਦਾਰ ਜੀ।
ਮੈਂ ਮਸਾਂ ਤਾਂ ਪਹੁੰਚਿਆ, ਮਸਾਂ ਘਰਾਂ ਪਹੁੰਚਿਆ, ਫੇਰ ਲੱਗ ਗਈ ਡਿਊਟੀ। ਚਲੋ ਜੀ। ਹਾਂ।
ਫਿਰ ਹੁਣ ਇਹ ਤਾਂ ਚਲੋ ਚੱਲ, ਚਲੋ ਚੱਲ, ਜ਼ਿੰਦਗੀ
ਚਲੋ ਚੱਲ, ਜ਼ਿੰਦਗੀ ਦੇ ਵਿੱਚ ਚੱਲਣੀ ਵੀ ਚੱਲਦੀ ਹੈ। ਚਲੋ ਚੱਲ ਚੱਲਦੀ ਰਹਿਣੀ ਚਾਹੀਦੀ ਹੈ।
ਹਾਂ।
ਅਕਾਲ ਪੁਰਖ ਦੇ ਅੱਗੇ ਅਰਦਾਸਾਂ ਬੇਨਤੀਆਂ ਇਹੀ ਹੈ ਵੀ ਸੁੱਖ ਸ਼ਾਂਤੀ ਵਿੱਚ ਚਲੋ ਚੱਲ ਚੱਲਦੀ ਹੈ।
ਹਾਂ, ਬਸ ਸਭ ਤੋਂ ਬੜੀ ਆਹੀ।
ਖੁਸ਼ੀ ਖੁਸ਼ੀ ਜਾਈਏ, ਖੁਸ਼ੀ ਖੁਸ਼ੀ ਕਿਤੇ ਤੇ ਆਈਏ, ਵੀ ਐਕਣਾ ਤਾਂ ਚੱਲੇ। ਬਾਕੀ ਸੁੱਖ ਦੁੱਖ ਦੋਨੇ ਕੱਪੜੇ ਆ ਸੰਸਾਰ ਦੇ ਉੱਪਰ, ਚਾਹੀਦੇ ਆ ਇਹ।
ਹੋਣੇ ਜ਼ਰੂਰੀ ਆ।
ਤੇ ਅੱਜ ਹੈਗਾ ਜੀ ਸਾਡੇ ਜਵਾਈ ਦਾ ਜਨਮ ਦਿਨ। ਮੈਂ ਵੀਡੀਓ ਦੇ ਜ਼ਰੀਏ ਉਹਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ ਵੀ ਰਵਿੰਦਰ ਸਿਆਂ, ਭਾਈ ਤੂੰ ਚੜ੍ਹਦੀਆਂ ਕਲਾਂ 'ਚ ਰਹੇ, ਤੇਰਾ ਪਰਿਵਾਰ ਵੀ ਐਨ ਵਧੀਆ ਬਸਰ ਕਰੇ ਆਪਣੀ ਲਾਈਫ ਦੇ ਵਿੱਚ, ਹਮੇਸ਼ਾ ਖੁਸ਼ਹਾਲ ਰਹੋ ਤੁਸੀਂ ਆਪਣੀ ਲਾਈਫ ਦੇ ਵਿੱਚ।
ਖੁਸ਼ਹਾਲ ਜ਼ਿੰਦਗੀ ਜੀਓ।
ਇਹ ਮੇਰੇ ਵੱਲੋਂ ਤੁਹਾਨੂੰ ਦੁਆਵਾਂ ਨੇ। ਤੇ ਸੁਖਵੀਰ ਕਹਿੰਦੀ ਹੈ ਵੀ ਉਹਦਾ ਫਸਟ ਜਨਮ ਦਿਨ ਹੈ, ਵੀ ਆਪਾਂ ਨੂੰ ਕੁਛ ਨਾ ਕੁਛ ਉਹਨੂੰ ਗਿਫਟ ਦੇਣਾ ਚਾਹੀਦਾ।
ਆਪਣੇ ਵੱਲੋਂ ਫਸਟ ਜਨਮ ਦਿਨ।
ਮੈਂ ਕਿਹਾ ਵੀ ਇਹ ਸਿਲਸਿਲਾ ਨਾ ਛੇੜੀ, ਜਨਮ ਦਿਨ ਉਹਦੇ ਬਹੁਤ ਆਉਣੇ ਆ ਗਾਹਾਂ।
ਹਾਂ।
ਤੁਹਾਨੂੰ ਮੈਂ ਦੱਸਾਂ, ਮੈਂ ਹੈਗਾ ਚੀਪੜ ਟਾਈਪ ਬੰਦਾ, ਮੇਰੇ ਤੇ ਟੀਨਾਂ ਨਹੀਂ ਨਾ ਪਈਆਂ ਹਾਲ ਤੱਕ, ਹਨਾ।
ਨਹੀਂ ਚੱਲ, ਉਹ ਤਾਂ ਕੋਈ ਨਾ।
ਮੇਰੇ ਤੇ ਕੰਮ ਖਾਸੇ ਨਹੀਂ ਹੁੰਦੇ। ਮੈਂ ਹੁਣ ਹੁਣੇ ਹੁਣੇ ਹਾਲ ਉਹ ਮੇਰੀ ਗੱਲ ਸੁਣ, ਉਹ ਮੇਰੀ ਜੈਸਮੀਨ ਨੂੰ ਗਿਫਟ ਨਹੀਂ ਮੰਨਦਾ ਆਪਣੀ ਲਾਈਫ ਦੇ ਵਿੱਚ ਉਹ।
ਨਹੀਂ, ਉਹ ਗੱਲ ਨਹੀਂ। ਸ਼ਾਇਦ ਮੰਨਦਾ ਉਹ, ਇਹੀ ਜਿਹੀ ਗੱਲ ਤਾਂ ਹੈ ਨਹੀਂ ਵੀ ਨਹੀਂ ਮੰਨਦਾ ਹੋਣਾ। ਉਹ ਜੈਸਮੀਨ ਨੂੰ ਮੰਨਦਾ, ਜੈਸਮੀਨ ਨੂੰ ਮੰਨਦਾ ਨਾ।
ਦੇਖ ਪਾਤੀ ਕਰਾਰੀ ਪੈ ਗਈ ਕਰਾਰੀ ਦੀ। ਫਿਰ ਅਸੀਂ ਗਿਫਟ ਦੇਤਾ ਉਹਨੂੰ, ਐਡਾ ਵੱਡਾ ਗਿਫਟ ਦਿੱਤਾ ਉਹਨੂੰ।
ਉਹ ਤਾਂ ਗੱਲ ਹੈਗੀ ਆ, ਪਰ ਇਹ ਤਾਂ ਚੱਲ।
ਹਾਸ ਮੁਖ ਸਾਰੇ ਇੱਕ ਪਾਸੇ ਨੂੰ ਸੰਪੂਰਨ ਆ ਵਿਚਾਰੀ।
ਹਾਂ, ਉਹ ਤਾਂ ਗੱਲ।
ਮੈਂ ਹੁਣ ਵਿਚਾਰੀ ਕਿੱਥੇ ਕਹਿਤਾ ਉਹਨੂੰ? ਵਾਹ, ਵਿਚਾਰੀ ਨਹੀਂ ਹੈਗੀ ਉਹ, ਉਹ ਸ਼ੈਤਾਨ ਆ, ਉਹ ਸ਼ੈਤਾਨ ਦੇ ਸਿਰ ਨੂੰ ਭੰਨਣ ਵਾਲੀ ਆ ਉਹ।
ਕੌਣ?
ਹਾਂ।
ਹਾਂਜੀ, ਜੈਸਮੀਨ ਦੀ ਗੱਲ ਕਰਦਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਮੂੰਹ ਜਿਹਾ ਉਤਰਿਆ ਹੋਇਆ ਜੀ ਅੱਜ ਥੋੜਾ ਥੋੜਾ।
ਨਾ ਜੀ।
ਹੈਗਾ ਕੁਛ, ਬਿਮਾਰ ਲੱਗਦੀ ਆ।
ਨਹੀਂ ਨਹੀਂ, ਇਹਨੇ ਕੰਮ
ਹਾਂ, ਨਹੀਂ ਕੋਈ ਗੱਲ ਤਾਂ ਹੈ।
ਮੇਰੀ ਜਠਾਣੀ ਨਾ ਰਜਾਈ 'ਚ ਬੈਠੀ ਰਹਿੰਦੀ ਹੈ,
ਬਹੁਤ ਕਰਦੀ ਆ।
ਹਾਂ,
ਮੇਰੇ ਤੇ ਅਤਿਆਚਾਰ ਕਰਦੀ ਹੈ ਇਹ।
ਰਜਾਈ ਚ ਬੈਠੀ ਰਹਿੰਦੀ ਆ ਤਾਂ ਮੈਂ ਤਾਂ ਚੱਲੀ ਵੀ।
ਮੈਨੂੰ ਪੈਂਦੀ ਸਾਰੇ ਕਹਿੰਦੀ ਤੂੰ ਮੈਨੂੰ ਰਜਾਈ 'ਚ ਬੈਠਣ ਨਹੀਂ ਦਿੰਦੀ, ਤਾਂ ਬਹਿ ਰਜਾਈ 'ਚ ਕੱਢ ਚੱਲੀ ਆ।
ਹੁਣ ਜਾਣਾ ਪੈਂਦਾ, ਜੋ ਫਰਜ਼ ਆ ਉਹ ਨਿਭਾਉਣੇ ਪੈਣੇ ਆ।
ਨਹੀਂ ਨਹੀਂ, ਮੈਂ ਨਹੀਂ ਰਜਾਈ 'ਚ ਕੱਢੀ। ਇਹ ਨਾ ਜੇ ਹੁਣ ਵੀ ਦੇਖ ਲੈ ਇੰਨੀ ਠੰਡ ਆ, ਅੱਧੀਆਂ ਬਾਹਾਂ ਦੀ ਜਾਕਟ ਪਾ ਕੇ ਚੱਲੀ ਆ, ਮਰ ਜਾਣੀ ਨੂੰ ਠੰਡ ਨਹੀਂ ਲੱਗਦੀ।
ਨਹੀਂ ਲੱਗਦੀ। ਨਹੀਂ ਹੁਣ
ਉਹ ਨਾ ਜੇ ਰਜਾਈ 'ਚ ਬੈਠਣਾ ਫਿਰ ਮੈਨੂੰ ਠੰਡ ਬਹੁਤ ਲੱਗਦੀ ਆ।
ਅੱਜ ਥੋੜਾ ਜਿਹਾ ਬੱਦਲਵਾਈ ਕਰਕੇ ਗਰਮੈਸ਼ ਹੋ ਗਈ ਆ ਨਾ, ਉਹਦੇ ਕਰਕੇ।
ਅੱਛਾ,
ਬਸ ਮੈਂ ਆਈ ਘੰਟੇ ਚ ਰੋਪੜ ਤੇ ਆਉਂਦੀ ਨੂੰ ਮੇਰੀ ਚਾਹ ਦਾ ਕੱਪ ਤਿਆਰ ਹੋਣਾ ਚਾਹੀਦਾ।
ਟੋਪੀ ਚੋਰ ਤੇ ਚੱਲੀ ਆ, ਚਾਹ ਪੀ ਕੇ ਆਉਣਾ।
ਹਾਂ, ਬਾਕੀ ਹੋਰ ਗੱਲ ਹੋਰ ਆ ਕਿ ਮੈਂ ਦੇਖੂੰਗੀ ਤੈਨੂੰ ਕਿਆ ਲੈ ਕੇ ਆਉਣਾ।
ਮੈਨੂੰ ਮੇਰੇ ਵਾਸਤੇ
ਚਾਹ ਵਿੱਕੀ ਦਾ ਤੁਸੀਂ ਨਾਂ ਨਹੀਂ ਲੱਤਾ, ਚਾਹ ਤਾਂ ਪਹਿਲੇ ਲਿਆਇਆ ਹੋਗਾ ਤਾਂ ਚਾਹ ਪੀ <laughs> ਹਾਂ,
ਆਪਾਂ ਅਸੀਂ ਦੇ ਲੈ ਮੈਂ ਪਿੰਨੀਆਂ ਦੋ ਦੋ ਪਿੰਨੀਆਂ ਤੇ ਇੱਕ ਗਲਾਸ ਚਾਹ ਦਾ।
ਨਹੀਂ ਨਹੀਂ, ਮੈਂ ਕੁਛ ਨਹੀਂ ਲੈਣਾ।
ਹੂੰ।
ਬਹੁਤ ਕੁਛ ਆ, ਟੋਪੀਆਂ ਲਈ ਪੰਜ ਛੇ ਜਿਹੜੀਆਂ ਤੇ ਬਦਲ ਬਦਲ ਕੇ।
ਜਮਾ ਹੀ ਨਹੀਂ ਇਹਨਾਂ ਨੂੰ ਹੈਗਾ ਮਾੜਾ ਮੋਟਾ ਕੁਸਤਾ ਹੋਵੇ ਵੀ ਦੇਖ ਲਓ।
ਤੁਹਾਨੂੰ ਨਹੀਂ ਹੈਗਾ ਜਮਾ ਤੇ ਵੀ ਉਰੇ ਚੀਨਾ ਪਾ ਦਈਏ ਚੁੱਲ੍ਹੇ ਤੇ ਵੀ ਠੰਡ 'ਚ ਬਹਿਣੀ ਆ।
ਹੈ ਤੇਰਾ ਭਲਾ ਹੋ ਜਾ। ਵਾਹਿਗੁਰੂ, ਜਹਾਜ਼ ਕਿੱਥੇ? ਮੈਨੂੰ ਲੈ ਜਾ, ਲੈ ਜਾ ਮੈਨੂੰ ਕਿਧਰੇ ਨੂੰ। ਆ ਜਾਂਦਾ ਜੀ ਜਹਾਜ਼। ਅੱਜ ਤੁਹਾਨੂੰ ਜਹਾਜ਼ ਦਿਖਾਈਏ ਜੀ ਆਪਾਂ ਕੈਮਰੇ ਦੇ ਨਾਲ ਨੇੜੇ ਕਰਕੇ।
ਇਹ ਕਿੰਨਾ ਦਿਖਦਾ ਨੇੜੇ ਤੇ। ਹਾਂ, ਇਹ ਦੀਦੀ ਆਪਾਂ ਤਾਂ ਕੋਲੇ ਤੇ ਜਹਾਜ਼ ਦੇ।
ਇਹ ਉਹ ਵੀ ਗੱਲ ਠੀਕ ਆ।
<laughs>
ਇਹਨਾਂ ਦੇ ਵਿੱਚ ਦਿਨਾਂ ਦੇ ਵਿੱਚ ਮੇਰੇ ਯਾਦ ਆ ਗਿਆ, ਫੋਗ ਆ ਗਈ ਤੀ।
ਫੋਗ ਵੀ ਆ ਗਈ ਤੀ 20 ਤਰੀਕ ਨੂੰ ਜਨਮ
ਹਾਂ, ਪੱਤਰੀ ਵਾਲੀ ਸਾਲੀ ਹਜੇ ਤੱਕ।
ਫੋਗ ਆ ਗਈ ਤੀ।
ਦਿਨ ਆ ਫੋਗ ਵਾਲੇ ਦਿਨ।
ਫੋਗ ਐਸੀ ਚੜੀ, ਹਾਲੇ ਤੱਕ ਨਹੀਂ ਉਤਰੀ।
ਇਹਨਾਂ ਦਿਨਾਂ 'ਚ ਤਿਆਰੀ ਕਰਦੇ ਤੇ ਜਾਣ ਦੀ ਸੁਖਵੀਰ, ਹੈ ਨਾ?
ਹਾਂ, ਆਪਾਂ 18 ਕੁ ਤਰੀਕ ਨੂੰ ਗਏ।
ਤਾਂ ਮੇਰਾ ਵੀ ਅੱਗਾ ਮਾਰਤਾ ਸੁਖਵੀਰ, ਬਸ ਤੇਰੇ ਤਾਂ ਫੌਗ, ਤੇਰੀ ਕਿਸਮਤ ਹੈ ਨਹੀਂ ਨਾ ਇੱਧਰ ਉੱਧਰ ਜਾਣਾ ਲਿਖਿਆ ਹੋਇਆ। ਤਾਂ ਮੇਰਾ ਵੀ ਅੱਗਾ ਮਾਰਤਾ। ਮੈਂ ਤਾਂ ਕਈ ਦਸ ਮੁਲਕਾਂ 'ਚ ਘੁੰਮਿਆ, ਮੈਂ ਉੱਥੇ ਵੀ ਘੁੰਮਿਆ ਆਉਣਾ ਦਾ।
ਪੱਕਾ ਜਿਹੜੀ ਜਿਹੜੀ ਮੰਨ ਨਹੀਂ, ਅਸੀਂ ਪਤਾ ਕਿੱਥੇ ਜਾਣਾ ਹੈ?
ਇਹਨਾਂ ਨੂੰ ਵੀ ਭੇਜਣਾ ਕਿਤੇ, ਵਿੱਕੀ ਨੂੰ ਆਪ ਜਾਈ ਜਾਂਦੇ ਆ।
ਅਸੀਂ ਜਾਣਾ ਹੈ ਵਿੱਕੀ ਦੇ ਸਹੁਰੇ।
ਗਾ ਪਾਪਾ ਜੀ ਦੇ ਸਹੁਰੇ
ਓਏ ਜਾ ਕੇ ਆਉਣਾ ਆਉਣੇ ਆਉਣਾ।
ਉੱਥੇ ਹਲੇ ਔਖਾ ਹੈ ਜਾਣੀ।
ਨਹੀਂ, ਇਹਨੇ ਪਹਿਲਾਂ ਜਾਊਂਗੇ ਅਸੀਂ ਵਿੱਕੀ, ਪਹਿਲਾਂ ਜਾਊਂਗੇ ਵਿੱਕੀ ਦੇ ਸਹੁਰੇ, ਉਹ ਤੋਂ ਬਾਅਦ ਜਾਉਂਗੇ ਪਾਪਾ ਜੀ ਦੇ।
ਲੱਗਾ ਗੱਲ।
ਇੱਕ ਤਾਂ ਮੀਂਹ ਦਾ ਮੌਸਮ ਆ, ਇੱਕ ਉਹਨਾਂ ਦੇ ਮਕਾਨ ਬਣਨਾ ਸ਼ੁਰੂ ਹੋਇਆ ਵਾ।
ਮਕਾਨ 'ਚ ਜਾ ਕੇ ਹੈਲਪ ਕਰਾਇਆ ਹੋਊਗਾ ਮਾੜੀ ਮੋਟੀ ਇਹ। ਕਿਉਂ?
ਠੀਕ ਆ, ਜਾਣਾ ਚਾਹੀਦਾ, ਮੈਂ ਤਾਂ ਨਹੀਂ ਨਾ ਕਰੀ।
ਓਏ ਤੇਰੀ ਧਾਗਾ ਹੱਥ ਵੜਤਾ ਓਏ, ਆ ਦੇ।
ਕੱਚੀਆਂ ਸਿਉਣਾ ਨਹੀਂ ਰੱਖਦੀ ਭਾਬੀ ਮੇਰੀ, ਪਤਾ?
ਹਾਂ, ਪੱਕੀਆਂ ਸੇ।
ਮਾੜੇ ਧੀੜੇ ਦਰਜੀ ਤੇ ਕੱਪੜਾ ਨਹੀਂ ਸਵਾਉਂਦੀ ਆ।
ਨਹੀਂ ਸੋਨੀਆ।
ਹਾਂ।
ਹਾਂ, ਜਿਹੜੇ ਥੈਲੇ ਸਿਉਣੇ ਵਾਲੇ ਧਾਗੇ ਹੁੰਦੇ ਨਾ, ਉਹ ਧਾਗੇ ਮੈਂ ਇਕੱਠੇ ਕਰਕੇ ਰੱਖਦਾ, ਉਹਦੇ ਸਿਉਣਾ ਮਰਾਉਂਦਾ ਤੁਹਾਡੇ ਕੱਪੜਿਆਂ ਨੂੰ ਮੈਂ।
ਹਾਂ,
ਬੱਲੇ, ਦਵਾਈ ਦੇਣ
ਤਾਂ ਤੁਹਾਡਾ ਮੋਟਾਪਾ ਕੰਟਰੋਲ ਆ।
ਮੇਰਾ ਬਾਪੂ ਮੇਰੇ ਕੱਛੇ ਨੂੰ ਸੇਬੇਗਾ ਸੀ ਹੁੰਦਾ ਹੁੰਦਾ ਦਾ।
ਲੱਗੇ ਹੋਣ ਲੱਗ
ਹਾਂ,
ਮਾੜੇ ਧੀੜੇ ਥੋੜੇ ਦਰਜੀ ਇਹਦੀ।
ਕਹਿਣੀ ਆ ਫਿਰ।
ਚੱਲ ਕੋਈ ਗੱਲ ਨਹੀਂ।
ਪੱਕੇ ਕੰਮ ਕਰੀਦੇ ਜਿੰਨੇ ਵੀ ਕਰੀਦੇ ਆ।
ਹੁਣ ਮੈਂ ਕੋਈ ਗੱਲ ਕਹਿਣੀ ਨਾ, ਫੇਰ ਕਿਹੜਾ ਨਜ਼ਰ ਲੱਗ ਜਾਂਦੀ।
ਮੈਂ ਨਹੀਂ ਕਹਿਣਾ ਮੈਂ।
ਚੱਲ।
ਮੈਂ ਕਹਿੰਦਾ ਕੰਮ ਇਹਦਾ ਆਪਣੇ ਆਪ ਨੂੰ ਐਂ ਤਾਂ ਦੇਖਦਾ ਕਰਕੇ ਵੀ ਸਲਿਮ ਜਿਹਾ ਹੋ ਗਿਆ ਲੱਗਦਾ।
ਉਹ ਤਾਂ ਬਿਮਾਰੀ ਨੂੰ ਸੁੱਕੜ ਲਾ ਤੇ ਸੁੱਕੜ।
ਆ ਇਹਨੂੰ ਸ਼ਰਮ ਨਹੀਂ ਆਉਂਦੀ, ਹਲੇ ਵੀ ਕਹਿੰਦੇ ਨੇ ਮੈਨੂੰ ਗੁੱਸਾ ਚੜਦਾ।
ਨਾ ਨਾ।
ਹਾਂ, ਮਾੜਾ ਧੱਕਾ ਮਾਰਦੇ ਜਦ ਕਰਦਾ, ਪਹਿਲੇ ਹੀ ਮੈਨੂੰ ਹੱਥ ਨਾ ਲਾਇਓ।
ਨਹੀਂ ਨਹੀਂ, ਸੁਣੋ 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 ਸੁਣੋ। ਦੇਖ ਸ਼ੇਰਾ, ਛੱਤ ਵਿੱਚ ਪਾਣ ਲੱਗ ਗਈ ਹਾਲੀ। ਨਹੀਂ ਹਾਏ, ਮੈਂ ਢਿੱਡ ਜੀ ਵਿੱਚ ਚੌਲਾ ਛਾਲੀਆਂ ਮੈਂ ਛਾਲੀਆਂ, ਮੇਰਾ ਤਾਂ ਡਾਇਲੌਗ ਮੂੰਹ ਤੇ ਚੜ ਗਿਆ।
ਨਹੀਂ ਨਹੀਂ, ਸਾਨੂੰ ਨਾ ਇੰਨੀ ਟੈਨਸ਼ਨ ਹੋ ਗਈ ਜਦ ਇਹ ਪਿਆ ਤਾਂ ਤੁਹਾਨੂੰ ਪਤਾ, ਸੰਦੀਪ ਉੱਧਰ, ਮੈਂ ਉੱਧਰ, ਅਸੀਂ ਆਲੇ ਦੁਆਲੇ ਖੜ ਜਾਣਾ,
ਨਹੀਂ
ਹਾਂ,
ਵਿੱਕੀ ਐਂ ਕਰ ਲਾ, ਵਿੱਕੀ ਐਂ ਕਰ ਲਾ, ਤੇ ਕਿਵੇਂ ਤਾਂ ਕਿਆ ਕਹਿੰਦਾ ਤਾਂ ਉਹ ਬਸ ਕਰੋ, ਮੇਰਾ ਦਿਮਾਗ ਨਾ ਚੱਟੋ, ਮੈਂ ਪਾਗਲ ਹੋ ਜਾਊਂ।
ਨਹੀਂ ਨਾ, ਤੁਸੀਂ ਤਾਂ ਸਾਲੇ ਮੈਨੂੰ ਬਾਜਾ ਸਮਝ, ਮੈਂ ਤਾਂ ਦਿਮਾਗ ਹੀ ਨਹੀਂ, ਮੈਂ ਤਾਂ ਸਾਲਾ ਦੰਗਲ ਬਣਾਤਾ ਤੁਸੀਂ ਦੰਗਲ।
ਜਾਂ ਘੜੀ ਘੜੀ ਵਿੱਕੀ ਕਿਆ ਸੋਚਦਾ, ਵਿੱਕੀ ਤੂੰ ਉੱਠਦਾ ਨਹੀਂ, ਵਿੱਕੀ ਤੂੰ ਪੈਂਦਾ ਨਹੀਂ, ਵਿੱਕੀ ਤੂੰ ਖਾਂਦਾ ਨਹੀਂ, ਵਿੱਕੀ ਤੂੰ ਆ ਨਹੀਂ ਕਰਦਾ, ਉਹ ਨਹੀਂ ਕਰਦਾ।
ਇਹ ਵੀ ਸਾਰੀਆਂ ਭੈਣਾਂ ਨੇ ਫੋਨ ਕਰਕੇ ਕਹਿਤਾ ਵੀ ਵਿੱਕੀ ਨੂੰ ਇਕੱਲੇ ਨੂੰ ਸੋਚਣਾ ਦੇ ਦਿਓ।
ਤੂੰ ਤਾਂ ਮੈਨੂੰ ਦੱਸ ਦੇ।
ਕਿਹਾ ਨਹੀਂ, ਉਹ ਗੱਲ ਨਹੀਂ ਹੈਗੀ। ਮੈਂ ਤਾਂ ਉਹਨਾਂ ਪਰ ਵੈਸੇ ਉਹ ਨਹੀਂ ਹੈਗਾ, ਸਾਡੇ ਖੁਦ ਮਨ ਵਿੱਚੋਂ ਆਵਾਜ਼ ਆਉਂਦੀ ਸੀ ਵੀ ਵਿੱਕੀ ਉਦਾਸ ਆ, ਇਸ ਕਰਕੇ ਤੈਨੂੰ ਛੇੜਦੇ ਸੀ।
ਵਿੱਕੀ ਵਿੱਕੀ ਫਿਲਮ ਚ ਬੀਜੀ ਤਾਂ ਆਉਂਦੀ।
ਨਹੀਂ, ਇੱਕ ਗੱਲ ਹੋਰ ਆ, ਜੇ ਸੰਦੀਪ ਮਾੜਾ ਛੇੜਨ ਲੱਗਦੀ ਸੀ, ਪਤਾ ਕਿ ਦੇਖ ਸੰਦੀਪ, ਮੈਨੂੰ ਹੱਥ ਨਾ ਲਾਈ, ਮੈਂ ਇੰਨੇ ਜੋਗਾ ਹੈ ਨਹੀਂ।
ਮੈਂ ਠੀਕ ਹੈ ਫਿਰ, ਹੈ ਨਹੀਂ ਤਾਂ ਹੈ।
ਅੱਜ ਵਿੱਕੀ ਦਾ ਪਠਾਣੀ ਪਰਮਾ ਦੇਖਣੇ ਵਾਲਾ, ਪਠਾਣੀ ਪਰਮਾ।
ਹਾਂ, ਪਟੇ ਦੇ ਦੇ ਕੇ ਬੰਦਿਆ ਮੈਂ
ਮੈਂ ਤਾਂ ਇੱਕਣੀ ਲਪੇਟ ਕੇ ਥੱਲੇ ਡੰਗਰ ਬੰਨਣ ਗਿਆ ਤਾਂ ਉੱਕਣੀ ਫਿਰਦਾ ਸਵੇਰ ਦਾ ਮੈਂ ਤਾਂ।
ਹੈ।
ਕੀ ਹੋ ਗਿਆ?
ਹਰਾ ਹੀ ਹਰਾ ਹੋਇਆ ਮੈਂ ਸਿਰ ਤੇ ਸਿਰ ਤੱਕ।
ਹਾਂ, ਚੱਲ ਚੱਲੀਏ ਫਿਰ ਵੀਰ, ਚੱਲ ਚੱਲੀਏ ਆਪਾਂ ਫਿਰ।
ਇੱਕ ਗੱਲ ਬਾਅਦ ਚ ਬਾਅਦ ਚ ਦੱਸੂਗੀ।
ਆ ਹੂਰਾ ਵੱਜ ਗਿਆ ਨਾ ਇੱਕ
ਹੁਣ ਕਾਇਮ ਹੋ ਗਿਆ ਨਾ, ਤਾਂ ਕਰਕੇ ਗੋਡਿਆਂ ਥੱਲੇ ਲੈ ਲੈ।
ਯਾਰੇ ਨਿੱਕੀ ਮਾਰੀ
ਡਾਕਟਰ ਕੋਲ, ਡਾਕਟਰ ਨਾਲਾ ਦਾ ਨਾਲਾ ਨਿਕਲਿਆ ਵਾਲਾ ਮੇਰਾ, ਕਸ਼ਹਿਰੇ ਦਾ ਨਾਲਾ, ਕਸ਼ਹਿਰੇ ਦਾ ਨਾਲਾ ਬਾਹਰ ਫਿਰਦਾ ਮੇਰਾ।
ਨਾ।
ਚੱਲ।
ਕੋਈ ਨਹੀਂ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅੱਗੇ ਚੱਲ ਕੇ। ਲਓ ਜੀ, ਪਹੁੰਚ ਗਏ ਜੀ ਦੁਕਾਨ ਤੇ। ਸੁਖਵੀਰ ਕੌਰ ਖੜੀ ਹੈ ਜੀ, ਲੱਗੀ ਵੀ ਕੱਪੜਿਆਂ ਨੂੰ ਟੈਸਟ ਕਰਨ।
ਮੈਂ ਤਾਂ ਬਾਈ ਕਨਫਿਊਜ਼ ਹੋ ਗਈ।
ਕਨਫਿਊਜ਼ ਹੋ ਗਈ?
ਹਾਂ, ਤੁਸੀਂ ਆਪੇ ਦੇਖੋ ਹੁਣ, ਵੈਸੇ ਸਾਰੇ ਹੀ ਸੋਹਣੇ ਆ, ਸਮਝ ਨਹੀਂ ਆਉਂਦੀ ਕਿਹੜਾ ਲਵਾਂ।
ਕਾਤੇ?
ਇਹਨਾਂ ਨੇ ਪੀਸ ਦੇਖ ਲਿਆ ਜ਼ਿਆਦਾ ਜੀ।
ਅੱਛਾ ਅੱਛਾ, ਪੀਸ ਦੇਖ ਲੈ ਜ਼ਿਆਦਾ।
ਹਾਂ,
ਹਾਂਜੀ।
ਬੁਲਾਓ, ਸਤਿ ਸ੍ਰੀ ਅਕਾਲ ਪਹਿਲਾਂ।
ਆਹ ਦੇਖੋ ਸਾਰੇ ਇੱਧਰ ਦੇਖੇ,
ਸਤਿ ਸ਼੍ਰੀ ਅਕਾਲ ਭਾਜੀ।
ਹੈਂ,
ਆ ਸਾਰੇ ਮੈਂ ਹੀ ਦੇਖੇ ਹੋਏ ਆ, ਜਾਨੂੰ ਤੁਸੀਂ ਗੱਲਾਂ ਮਾਰੀ ਚੌਕੜੇ।
ਕੀ ਹਾਲ ਹੈ ਜੀ?
ਗੱਲਾਂ ਮਾਰੀ ਜਾਂ ਮਖੜਾ।
ਹਾਂ,
ਇਹਨਾਂ ਨੇ ਜ਼ਿਆਦਾ ਪੀਸ ਦੇਖ।
ਮੇਰਾ ਮਿੱਤਰ ਪਿਆਰਾ ਮਿਲ ਗਿਆ ਸੀ ਬਾਈ ਮੈਨੂੰ, ਮੇਰਾ ਕਲਾਸ ਫੈਲੋ। ਜਦੋਂ ਬੰਦੇ ਨੂੰ ਕਲਾਸ ਫੈਲੋ ਮਿਲ ਜਾਵੇ, 10-15 ਸਾਲ ਪੁਰਾਣਾ ਬੰਦਾ, ਕਿਆ ਮਾੜੇ 2 ਕੁ ਮਿੰਟ ਦੁੱਖ ਸੁੱਖ ਸਾਂਝੇ ਕਰੇ ਜਾ ਸਕਦੇ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਹੈ ਬਿਲਕੁਲ।
ਹਨਾ?
ਇਹ ਫਿਰ ਇੰਨੇ ਆ ਕੱਪੜੇ ਤੇ ਵਿਚਾਰੇ ਨੂੰ ਤੰਗ ਕਰਿਆ, ਇੰਨੇ ਕੱਪੜੇ, ਬੱਲੇ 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 ਬੱਲੇ।
ਮੁੰਡਾ ਸਾਊ ਆ।
ਹਾਂ।
ਇਸ ਕਰਕੇ ਇਹਨੇ ਸਾਰੇ ਕੱਪੜੇ ਫੋਲਤੇ, ਜੇ ਕੋਈ ਹੋਰ ਹੁੰਦਾ ਇਹਨੇ ਹੱਥ ਜੋੜ ਦੇਣੇ।
ਹੁਣ ਕਿਹੜਾ ਜਾਓ ਭਾਈ।
ਭੈਣ ਜੀ, ਅੱਗੇ ਦੇਖ ਲਓ ਜਾ ਕੇ।
ਨਹੀਂ, ਤੂੰ ਆਹ ਕੱਪੜੇ ਇਹਨਾਂ ਚੋਂ ਟਰੈਕ ਸੂਟ ਤਾਂ ਲੱਗਦਾ ਨਹੀਂ ਕੋਈ। ਟਰੈਕ ਸੂਟ ਕਹਿੰਦੀ ਸੀ ਤੂੰ ਤਾਂ ਲੈਣ ਨੂੰ।
ਹਾਂ, ਸਾਰੇ ਟਰੈਕ ਸੂਟ ਹੀ ਆ।
ਆਹ ਕੌਣ ਕਹਿੰਦਾ ਟਰੈਕ ਸੂਟ ਆ ਇਹ? ਬਾਈ, ਟਰੈਕ ਸੂਟ ਦਿਖਾ ਯਾਰ, ਕਿੱਥੇ ਆ?
ਆਹ ਦੇਖੋ, ਇੰਨੇ ਵਧੀਆ ਵਧੀਆ ਟਰੈਕ ਸੂਟ ਦਿਖਾਏ।
ਅੱਛਾ, ਹਾਂ, ਓਹ ਆਹ ਹੈ, ਆ ਦੇਖ ਇੱਧਰ, ਇੱਧਰ ਦੇਖ, ਆਹ ਟਰੈਕ ਸੂਟ ਦੇਖ।
ਪ੍ਰੋਪਰ ਗਰਮ ਆਈਟਮ ਹੈ ਜੀ, ਇਹ ਜਿੱਦਾਂ ਮਰਜ਼ੀ ਯੂਜ਼ ਕਰੇ, TPU stuff ਹੈ, ਨਾ ਹਵਾ ਜਾਣੀ ਦੀ।
ਡਬਲ ਐਕਸਲ ਚ ਹੈ ਨਾ? ਹਾਂ, ਇਹ ਤਾਂ ਚੱਲ ਸ਼ੁਕਰ ਹੈ।
XL proper. ਆਹ ਦੇਖੋ, ਇਹ ਵੀ ਬੌਮ ਵਾਲਾ, ਇਹ ਵੀ ਪ੍ਰੋਪਰ ਵਧੀਆ ਕਲਰ ਹੈ।
ਅੱਛਾ। ਇਹ ਹੈ ਤਾਂ ਕੱਪੜਾ ਤਾਂ ਇੱਕੋ ਦੋਨਾਂ ਦਾ ਨਾ?
ਹਾਂਜੀ ਹਾਂਜੀ, TPU stuff ਹੈ ਦੋਨਾਂ ਦਾ।
ਕੱਪੜਾ ਇੱਕੋ, ਥੋੜਾ ਕਲਰ ਦਾ।
ਨਹੀਂ, ਇਹ ਆ ਜਿਹੜੀ ਐਡੀਡਾਸ ਲਿਖੀ ਵੀ, ਉਹੀ ਲਿਖੀ ਵੀ ਕਿ ਪੱਕੀ ਕੰਪਨੀ ਦਾ ਇਹ?
ਫਸਟ ਕਾਪੀ ਆਈਟਮ ਹੁੰਦੀ ਹੈ।
ਅੱਛਾ, ਫਸਟ ਕਾਪੀ ਆਈਟਮ ਹੁੰਦੀ ਆ, ਠੀਕ ਹੈ, ਠੀਕ ਹੈ, ਠੀਕ ਹੈ।
ਬ੍ਰਾਂਡ ਹੁੰਦਾ, ਉਹ ਤਾਂ 10 ਤੇ 12 ਹਜ਼ਾਰ ਦੀ ਆਈਟਮ ਆਉਂਦੀ, ਤੁਹਾਨੂੰ ਪਤਾ।
ਉਹ ਵੀ ਗੱਲ ਤੁਹਾਡੀ ਮੈਂ ਮੰਨ ਗਿਆ, ਮੰਨ ਗਿਆ।
ਇਹਨਾਂ ਨੂੰ ਇਹਦੇ ਚ ਨਹੀਂ ਸਮਝ ਆਇਆ, ਫਿਰ ਇਹ ਕਹਿੰਦੇ
ਫਿਰ ਕਰ ਵੀ ਅੱਗੇ ਹੋਰ ਸ਼ੁਰੂ ਕਰੋ ਕੁਛ, ਹੈਂ?
ਇਹਨਾਂ ਨੇ ਕਹਿੰਦੇ ਅਲੱਗ ਤੋਂ ਲੈ ਲਓ। ਫਿਰ ਮੈਂ ਇਹਨਾਂ ਨੂੰ ਅਲੱਗ ਤੋਂ ਇਹ ਡਿਜ਼ਾਈਨ ਦਿਖਾਏ ਵੀ ਇਹਨਾਂ ਨਾਲ ਅਲੱਗ ਤੋਂ ਲੋਅਰਾਂ ਮੈਚ ਕਰਾ ਲਓ। ਆਹ ਦੇਖੋ, ਇਹ ਵੀ ਸੋਹਣਾ ਕੰਬੀਨੇਸ਼ਨ ਬਣਾ ਕੇ ਦਿਆ ਸੀ ਇਹਨਾਂ ਨੂੰ ਕਿ
ਅੱਛਾ। ਅੱਛਾ, ਫਿਰ ਕਹਿੰਦੀ ਹੁਣੀ, ਫਿਰ ਇਹਨੇ ਕਿਹਾ ਹੋਣਾ ਹੋਰ ਦਿਖਾ ਕੁਛ, ਹੈਂ?
ਹਾਂਜੀ, ਹੋਰ ਹੋਰ ਦੇ ਚੱਕਰ 'ਚ ਇਹਨਾਂ ਨੇ ਗਲਤ ਚੀਜ਼ ਦੇਖ ਲੈਣੀ।
ਹੋਰ ਹੋਰ ਦੇ ਚੱਕਰ 'ਚ ਗਲਤ ਚੀਜ਼ ਚੂਜ਼ ਨਾ ਕਰ ਲਵੇ, ਹੈਂ?
ਆਪਾਂ ਗੰਨੇ ਦੇ ਖੇਤ ਵਿੱਚ ਵੜ ਗਏ, ਉਹ ਕੰਮ ਹੋ ਗਿਆ। ਹੁਣ ਸਮਝ ਨਹੀਂ ਆਉਂਦੀ ਵੀ ਕਿਆ ਕਰੀਏ।
ਇਹ ਸਾਰੇ ਹੀ ਏ ਕਲਾਸ ਦਿਖਾਏ ਨਾ।
ਅੱਛਾ ਜੀ।
ਤੇ ਵਧੀਆ ਦੇਖੋ ਸ਼ੈਗੀ।
ਓ ਵਾਹ ਜੀ, ਬਰਬਰੀ, ਕਿਆ ਬਾਤ ਹੈ।
ਬੂਰਲੈਸ ਕੱਪੜੇ ਹੈ ਬਹੁਤ।
ਅੱਛਾ, ਬੂਰਲੈਸ ਹੈ, ਬੂਰ ਨਹੀਂ ਆਊਗਾ ਨਾ? ਪਰ ਜੇ ਵੀ ਬੂਰ ਆ ਗਿਆ, ਮੈਂ ਰਜਾਈ 'ਚ ਵੜ ਜਾਣਾ ਜਾ ਕੇ ਪਾ ਕੇ।
ਕਹਿੰਦਾ ਤੁਸੀਂ ਮੈਨੂੰ ਪਾਇਆ ਪੀਸ ਦੇ ਦਿਓ, ਇਹ ਚੀਜ਼ਾਂ ਇਦਾਂ ਦੀਆਂ ਦੇਖੋ।
ਅੱਛਾ।
ਸੂਟ ਲੈ ਕੇ ਆਇਆ ਫਿਰ ਇਹਨਾਂ ਦੀ ਡਿਮਾਂਡ ਤੇ ਮੈਂ।
ਹਾਂ, ਇਹ ਕਿੱਥੋਂ ਲਿਆ? ਚੰਡੀਗੜ੍ਹ ਜਾਇਆ ਤੂੰ, ਲੁਧਿਆਣੇ ਜਾ ਵੀ ਆਇਆ ਇਹਨਾਂ ਦੀ ਡਿਮਾਂਡ ਤੇ?
ਦੂਜੀ ਦੁਕਾਨ ਤੇ ਆਪਣੀ।
ਅੱਛਾ ਅੱਛਾ, ਦੂਸਰੀ ਦੁਕਾਨ ਤੋਂ ਮੰਗਾਇਆ ਫਿਰ ਇਹ ਸਮਾਨ।
ਹੈ ਜੀ, ਹਾਂਜੀ।
ਯਾਰ, ਇਹ ਵੀ ਠੀਕ ਲੱਗਦਾ ਮੈਨੂੰ।
ਆਈਟਮ ਹੈ, ਇਹਦੇ ਚ ਵੀ ਕਲਰ ਆ, ਦੇਖੋ ਕਲਰ ਇਹ ਵੀ ਸੋਹਣਾ ਹੈ।
ਵਾਹ ਜੀ ਵਾਹ।
ਪਿਸਤਾ।
ਠੀਕ ਹੈ।
ਰੈੱਡ ਬਲੈਕ ਹੈ, ਪੈਂਟ ਸਟਾਈਲ ਲੋਅਰ ਹੈ ਇਹ ਵੀ, ਔਰ ਕੱਪੜਾ ਇਹ ਵੀ ਫੁੱਲ ਗਰਮ ਹੈ ਜੀ, 300 GSM ਹੈ, 3 ਥ੍ਰੈਡ ਤੇ ਵੀ ਉੱਪਰ। ਆਹ ਕਲਰ ਵੀ ਸੋਹਣਾ ਹੈ।
ਅੱਛਾ ਜੀ, ਪਿਊਮਾ ਦਾ।
ਇਹ ਵੀ ਬਹੁਤ ਟੌਪ ਕਲਾਸ ਹੈ ਜੀ। ਹੁਣ ਤੁਸੀਂ ਦੇਖੋ ਕਿਹੜਾ।
ਓ ਵਾਹ ਜੀ ਵਾਹ।
ਸਾਰੇ ਪੀਸ ਐਦਾਂ ਦੇ ਆ ਜੀ ਵੀ ਦੜਾ ਦੜ ਵਿਕਦੀਆਂ ਆਪਣੀ ਦੁਕਾਨ ਤੇ ਇਹ ਆਈਟਮ।
ਕਿਆ ਬਾਤ ਹੈ, ਲਲਾਤਾ ਢੇਰ ਵਿਚਾਰੇ ਨੇ ਸਾਰਾ ਕੁਝ।
ਹੁਣ ਤੁਸੀਂ ਨਹੀਂ ਹੋਏ ਕਨਫਿਊਜ਼? ਸੱਚ ਸੱਚ।
ਮੈਂ ਕਨਫਿਊਜ਼ ਹੈ ਹੀ ਨਹੀਂ। ਮੈਂ ਤਾਂ ਹਾਲਾਂਕਿ ਵੀਡੀਓ ਸ਼ੁਰੂ ਕਰੀ ਆ, ਹੁਣ ਮੈਂ ਮਾੜਾ ਜਿਹਾ ਦੇਖੂੰਗਾ ਵੀ ਕੱਪੜਾ ਜੇ ਵਧੀਆ ਤਾਂ ਰੇਟ ਵੀ ਇਹਨਾਂ ਦੇ ਵਧੀਆ ਹੀ ਹੋਣਗੇ, ਇਹੋ ਜਿਹੀ ਗੱਲ ਤਾਂ ਨਹੀਂ ਕਿ ਮੰਦੇ ਭਾਅ 'ਚ ਦੇ ਦਿੰਦੇ ਆ।
ਨਾ ਨਾ।
ਨਾ, ਹੁਣ ਤਾਂ ਗਰਮੀਆਂ ਆਉਣ ਲੱਗੀਆਂ, ਥੋੜ੍ਹੇ ਜਿਹੇ ਡਿਸਕਾਊਂਟ ਡਿਸਕਾਊਂਟ ਕਰ ਦਿਓ।
ਦੇਖ ਲਓ, ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ ਹੈ। ਚਲੋ ਤੇ ਦੇਖਦੇ ਆ, ਬਣਾਉਂਦੇ ਆ, ਡਿਸਾਈਡ ਕਰਦੇ ਆ ਆਪਾਂ। ਤੇ ਭਾਜੀ ਕੋਲ ਸਮਾਨ ਸਮੂਨ ਠੀਕ ਹੈ ਨਾ, ਵਧੀਆ ਓਕੇ ਦੀ ਰਿਪੋਰਟ ਆ ਸਾਰਾ ਕੁਝ।
ਬਾਅਦ ਚ ਦੇਖਦੇ ਨੇ ਤੁਸੀਂ।
ਤੂੰ ਦੇਖ ਦੇਖ, ਦੱਸ ਦੱਸ ਮੈਨੂੰ ਕਿਆ ਪਲਾਨ ਹੈ ਤੇਰਾ? ਟਰੈਕ ਸੂਟ ਨਹੀਂ ਲੈਣਾ, ਕਿਆ ਕਰਨਾ ਫਿਰ? ਦੇਖੀ।
ਸੇਬ ਵਧੀਆ ਲੱਗਦੀ ਹੈ।
ਅੱਛਾ।
ਬਾਕੀ
ਆ ਵੀ ਠੀਕ ਆ, ਇਹਦਾ ਪਿਊਮਾ ਵਾਲਾ ਵੀ।
ਕੋਈ ਸਰਪ੍ਰਾਈਜ਼ ਵੀ ਹੁੰਦਾ ਹੈ।
ਸਰਪ੍ਰਾਈਜ਼ ਵੀ
ਕਿਸੇ ਦੀ ਵੀਡੀਓ ਚ ਉਹ ਦਿਖਾਉਂਦੇ।
ਇਹ ਨਹੀਂ, ਆਪਾਂ ਆਪਣੀ ਵੀਡੀਓ ਬਾਅਦ ਚ ਛੱਡੂਗਾ ਉਹਨਾਂ ਨਾਲ ਤੇ ਉਹਨਾਂ ਨੂੰ ਕਿਹੜਾ ਪਤਾ ਲੱਗਣਾ, ਸਰਪ੍ਰਾਈਜ਼ ਤਾਂ ਉਹਨਾਂ ਵਾਸਤੇ ਹੋ ਹੀ ਲੈਣਾ।
ਇਹ ਕਲਰ ਵਧੀਆ।
ਹੈਂ, ਆ ਵੀ ਕਲਰ ਵਧੀਆ।
ਮਾੜਾ ਤਾਂ ਆ ਵੀ ਨਹੀਂ ਹੈਗਾ।
ਉਹਨਾਂ ਦਾ ਟੇਸਟ ਸਮਝ ਕੇ ਦੇ ਦਿੰਦਾ ਨਾ
ਮੈਂ ਨਾ ਇੱਕ ਸੋਚਦੀ ਆ ਵੀ ਮੈਂ ਉਹਦੇ ਕਈ ਬਲੈਕ ਦੇਖ ਲਏ।
ਠੀਕ ਹੈ ਨਾ ਗੱਲ? ਅੱਛਾ।
ਬਾਕੀ ਚੇਂਜ ਹੋ ਇੱਦਾਂ ਦਾ ਕੋਈ ਹਾਂਜੀ।
ਮੈਂ ਕੁਛ ਅਲੱਗ ਜਿਹਾ ਕਲਰ ਵੀ ਲੈ ਦੇਵਾਂ ਚੱਲ।
ਇਹ ਵੀ ਗੱਲ ਤੇਰੀ ਠੀਕ ਹੈ।
ਹੈ ਨਾ, ਮੈਂ ਤਾਂ ਆਈ, ਹੋਰ ਤਾਂ ਕੋਈ ਚੱਕਰ ਨਹੀਂ। ਹੈਂ।
ਠੀਕ ਹੈ, ਇਹ ਵੀ ਠੀਕ ਲੱਗਦੀ ਗੱਲ।
ਹਾਂ।
ਉਹ ਟਰੈਕ ਸੂਟਾਂ ਨੂੰ ਨਹੀਂ ਤੇਰੇ ਦਿਮਾਗ 'ਚ ਆਏ ਹੈਗੇ, ਉਹ ਬਲੈਕ ਬਲੈਕ ਕਰਕੇ ਛੱਡਦੀ ਤੂੰ। ਹਾਂ,
ਬਲੈਕ ਨੂੰ ਹੀ ਵੀ। ਹੋਈ।
ਜਿਹੜੇ ਉਹ ਮੈਚਿੰਗ ਕਰਦਾ ਤਾ ਭਾਜੀ, ਉਹ ਵੀ ਮੈਨੂੰ ਠੀਕ ਲੱਗਦਾ ਕੁਛ।
ਪਲੇਨ ਜੀ ਹਨਾ।
ਚੱਲ ਕੋਈ ਨਹੀਂ, ਖੜ ਜਾ, ਆਪਾਂ ਇੱਕ ਵਾਰ ਡਿਸਾਈਡ ਕਰਦੇ ਹਾਂ।
ਹੂੰ। ਚਲ ਦੇਖ ਲਓ ਤੁਸੀਂ।
ਕੱਪੜਾ ਤਾਂ ਕੋਈ ਮਾੜਾ ਨਹੀਂ ਹੈਗਾ ਇਹ। ਉਹ ਦੇਖ ਜਿਵੇਂ ਉਹ ਭਾਜੀ ਨੇ ਕੱਢਿਆ ਇੱਧਰ, ਇਹਨਾਂ ਨਾਲ ਲੋਅਰ ਕਿਹੜੀ ਲਾਈ ਸੀ ਭਲਾ ਇਹਨਾਂ ਨੇ?
ਹੂੰ।
ਉਹ ਵੀ ਕੱਢਦਾ ਮੈਂ, ਇੱਕ ਆਹ ਪੀਸ ਦਿਖਾਇਆ ਸੀ।
ਇੱਕ ਮਿੰਟ ਜੀ।
ਆਹ ਦੇਖੋ, ਇੱਕ ਆਹ ਲੋਅਰ ਲਾਈ ਸੀ ਇਹਦੇ ਨਾਲ, ਇਹ ਵੀ ਸੋਹਣਾ ਕੈਮਲ ਬਰਾਊਨ।
ਉਹ ਦੋਨੇ। ਹੂੰ।
ਆਹ ਦੇਖੋ ਕਿੰਨਾ ਵਧੀਆ ਲੱਗਣਾ ਸੀ।
ਓਕੇ।
ਅਲੱਗ ਅਲੱਗ ਜਿਹਾ ਹੋ ਜਾਣਾ ਬਈ।
ਕੋਈ ਗੱਲ ਨਹੀਂ, ਦਿਖਾ ਦਿਓ ਤੁਸੀਂ, ਮੈਨੂੰ ਪੜਨਾ ਨਹੀਂ
ਆਹੋ।
ਉਹ ਸਟੇਟਸ ਪਾਇਆ ਵਾ ਜਿਹੜਾ ਉਹਦੇ।
ਮੈਟਰ ਕਰਦਾ, ਮੈਂ ਤਾਂ ਇਹ ਚੀਜ਼ ਦੇਖਣਾ ਵੀ ਉਹਨਾਂ ਦਾ ਕਿਆ ਟੇਸਟ ਹੈ। ਆਹ ਇਹ ਕੰਫਰਟ ਫਿਟ ਪਾਉਂਦੇ ਦੇਖਿਆ, ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਵੀ ਇੱਕ ਵਾਰ ਫੋਟੋ ਦਿਖਾ ਦਿਓ ਤੁਸੀਂ, ਮੈਂ
ਇਹ ਵੀ ਠੀਕ ਆ।
ਦੇਖ ਲਓ।
ਸੂਟ ਦੇ ਦੂੰਗਾ ਤੁਹਾਨੂੰ।
ਠੀਕ ਹੈ, ਜਾਣੀ ਜੇ ਲੈਣਾ ਆਪਾਂ ਨੇ ਗਰਮੀ ਆ,
ਮੈਨੂੰ ਪਸੰਦ ਆਣੀ।
ਹੂੰ।
ਸਰਦੀਆਂ ਜਿਹੀਆਂ ਹੈਗੀਆਂ ਹੁਣ ਨਾ।
ਆਹ ਲਓ ਜੀ, ਇਹ ਵੀ ਸੋਹਣਾ ਪੀਸ, ਆਹ ਬਣਾ ਲਓ ਕੰਬੀਨੇਸ਼ਨ, ਦੇਖੋ ਕਿੰਨਾ ਸੋਹਣਾ ਬਣਿਆ।
ਆਹੋ, ਇਹਦਾ ਵੀ ਬਣਦਾ, ਆ ਵੀ ਬਣਦਾ ਇਹ।
ਆ ਇਹਦੇ
ਇਹਦੇ ਗੱਲ ਆ ਦੇਖ, ਆਹ ਚੀਜ਼ ਨੇ ਇਹਦੇ ਗੱਲ ਮੈਚਿੰਗ ਜੀ ਬਣਦੀ ਹੈ।
ਸੈੱਟ ਹੀ ਬਣ ਗਿਆ ਜੀ। ਹਾਂਜੀ, ਇਹ ਸੈੱਟ ਹੀ ਪੂਰਾ ਬਹੁਤ ਵਧੀਆ ਬਣ ਗਿਆ ਤੁਹਾਡਾ।
ਹਾਂ ਹਾਂ, ਇਹਦੇ ਨਾਲ ਮਿਲ ਜਾਣਾ।
ਇਹ ਵੀ
ਹੂੰ।
ਆਹ ਦੇਖੋ, ਆਹ ਚੀਜ਼
ਲੱਗਦੀ ਗੱਲ, ਮੈਚਿੰਗ ਤਾਂ ਜਕਣਾ ਇਹਦੀ ਵੀ ਆ ਵੀ ਹੋ ਗਈ ਲੈ,
ਹੂੰ।
ਸ਼ਾਨਦਾਰ ਦੇ ਰਿਹਾ ਮੈਂ ਤੁਹਾਨੂੰ।
ਥੋੜੀ ਥੋੜੀ ਇਹ ਕਲਰਿੰਗ ਵੀ।
ਇਹ ਸਾਰੀ ਵਾਸ਼ਿੰਗ ਦੀ ਚੀਜ਼ ਹੈ, ਇਹਨਾਂ ਦੀ ਕਲਰ ਕੁਲਰਾਂ ਦੀ ਕੋਈ ਗਰੰਟੀ
ਥੋੜਾ ਜਿਹਾ ਕਿਤੇ ਫਰਕ ਆ।
ਕੱਪੜਿਆਂ ਪਰ ਹੱਥ ਲਾਏ ਤੇ ਤਾਂ ਜੀ ਕਰਦਾ ਹੁਣੇ ਪਾ ਲਓ।
ਨਹੀਂ।
ਹੂੰ, ਮੋਟੇ ਆ।
ਔਰ ਜੀਨਸ ਤਿੰਨ ਜਾਂ ਚਾਰ ਕਲਰ ਹੁੰਦੇ ਆ, ਤੁਹਾਨੂੰ ਪਤਾ ਸ਼ੇਡ ਹੀ ਹੁੰਦੇ ਬਸ ਮਾੜੇ ਮੋਟੇ।
ਬਾਕੀ ਹੁਣ ਪ੍ਰਾਈਸ ਵੀ ਮੋਟਾ ਹੀ ਹੋਣਾ।
ਪ੍ਰਾਈਜ਼ ਤਾਂ ਚੱਲ ਹੁਣ ਇੰਨਾ ਪ੍ਰਾਈਜ਼ ਦਾ
ਆਪਣੇ ਹਿਸਾਬ ਨਾਲ ਦੇਖ ਕੇ ਕਲਰ
ਚੱਲ ਕੋਈ ਗੱਲ ਨਹੀਂ, ਗਿਫਟ ਦੇ ਵਿੱਚ।
ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ। ਉਹ ਇੰਨਾ ਕਿੰਨਾ ਕੁ ਲਾ ਦੂਗਾ ਉਹ ਦੂੰਗਾ।
ਹਾਂ ਹਾਂ, ਉਹ ਤਾਂ ਕੋਈ ਨਹੀਂ, ਮੈਂ ਤਾਂ ਤੁਹਾਨੂੰ ਮਜ਼ਾਕ ਵੀ ਨਹੀਂ ਕਰ ਸਕਦੀ।
ਹੋ ਗਿਆ ਫੋਟੋ ਉਹੀ ਤੁਹਾਨੂੰ ਉਹੀ ਕਲਰ ਆਈ ਜਾਣੇ, ਤੁਸੀਂ ਕਰੋ ਪਸੰਦ ਨਾ ਤਾਂ ਫਿਰ ਰਹਿ ਜੂਗੀ
ਹੁਣ ਨੱਠਣੇ ਭੱਜਣ ਨਠਾਊਂਗਾ ਥੋੜ੍ਹਾ ਤੁਹਾਨੂੰ ਦੁਕਾਨ 'ਚ, ਜੇ ਨਠਾਊਂਗਾ ਮੁੜ ਕੇ ਕਿਸੇ ਨੇ ਆਉਣਾ ਹੀ ਨਹੀਂ ਫਿਰ ਇੱਥੇ।
ਨਾ
ਜੀ ਹੋਰ ਕੋਈ
ਨਹੀਂ, ਬੰਦੇ ਤਾਂ ਵਧੀਆ, ਇਹ ਜਿਹੀ ਗੱਲ ਨਹੀਂ ਹੈਗੀ।
ਨਾ, ਐਂ ਥੋੜੀ। ਹੂੰ।
ਆ ਨਵਾਂ ਕਲਰ ਆਇਆ ਰੈੱਡ ਵਾਲਾ।
ਬਹੁਤ ਸੋਹਣਾ ਕੱਪੜੇ ਤਾਂ ਸੋਹਣੇ ਆ, ਦੇਖੋ ਨਿੱਘ ਵਾਲੇ ਕੱਪੜੇ ਆ।
ਨਹੀਂ ਨਹੀਂ, 32
ਇਹਦੇ ਥੱਲੇ ਵੀ ਕਢਾਇਆ ਤਾਂ ਕੁਛ ਆਹ
32
ਇਹ ਕਿ ਪਹਿਲਾਂ ਪੁਲਾਂ ਦੇ ਕੱਢੇ ਹੋਏ ਆ।
ਇਹ ਵੀ ਦੇਖੀ ਮੈਂ ਬਾਈ।
ਹਾਂ,
ਅਗਰ ਉਹਨਾਂ ਨੂੰ ਲੱਗਿਆ ਤਾਂ ਫਿਰ ਵੀ ਮੇਰੇ ਕੋਲ
ਇਹ ਲੋਰਾਂ ਆਏ ਤਾਂ ਕੱਲੀਆਂ।
ਚੇਂਜ ਵੀ ਨਾ ਉਹਨਾਂ ਨੂੰ ਕਰ।
ਅੱਛਾ,
ਨਹੀਂ, ਮੈਂ ਫੋਟੋ ਦੇਖ ਲਈ ਵੈਸੇ ਤਾਂ ਉਹਨਾਂ ਨੇ
ਇਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
32 ਆਉਣਾ
ਹਾਂ।
ਹੈ, ਠੀਕ ਹੈ।
ਉਹਨਾਂ ਨੂੰ ਰੱਖ ਲੈਣੇ ਨਾ ਫੋਟੋ ਵੀ ਅਗਲਾ ਕਹਿੰਦਾ ਵੀ ਦਿਲ ਦੁਖਦਾ।
ਚਲ ਬਾਈ ਨੂੰ ਇੱਧਰ ਇਹਨਾਂ ਨੂੰ ਹੈਂਡਲ ਕਰ ਲੈਣ ਦੇ, ਫਿਰ ਕਰਦੇ ਆ ਗੱਲਬਾਤ ਇਹਨਾਂ ਦੇ ਨਾਲ, ਹਨਾ।
ਵੈਸੇ ਇਹਨਾਂ ਨੂੰ ਨਹੀਂ ਟੋਟਲ ਤੁਹਾਡੀ ਦੁਕਾਨ ਭਾਜੀ ਟ੍ਰਿਪਲ ਐਕਸਲ 'ਚ ਤੁਹਾਡੇ ਵਾਸਤੇ।
ਹੂੰ ਹੂੰ।
ਇਹ ਮੇਰੇ ਕਾ ਕਰਨ ਲੱਗ ਗਿਆ ਜੀ ਧੱਕਾ ਮੁੰਡਾ। ਇਹ ਜ਼ਿਆਦਾ ਮਿੱਠਾ ਬੋਲਦਾ, ਸਾਨੂੰ ਸੁਣਨੀਆਂ ਪੈ ਰਹੀਆਂ ਦੀਆਂ ਗੱਲਾਂ। ਇਹ ਕਹਿਣਾ ਵੀ ਤੁਸੀਂ ਕਿਸੇ ਵਾਸਤੇ ਤਾਂ ਖਰੀਦੇ ਹੀ ਖਰੀਦੇ ਆ, ਆਪਣੇ ਵਾਸਤੇ ਵੀ ਖਰੀਦੋ। ਕਹਿੰਦੇ ਇੱਕ ਵਾਰ ਟਰਾਈ ਕਰਕੇ ਦੇਖੋ, ਜੇ ਤੁਹਾਨੂੰ ਕਹਿੰਦੇ ਨਾ ਚੰਗਾ ਲੱਗਿਆ ਮੇਰਾ ਖੋਲ ਕੇ ਚਲੇ ਜਾਓ।
ਬਸ ਟਰਾਈ।
ਐਂ ਵੀ ਨਹੀਂ ਕਿਹਾ ਵੀ ਜੇ ਤੁਹਾਨੂੰ ਨਾ ਚੰਗਾ ਲੱਗਾ ਫਰੀ ਚਲੇ ਜਾਓ, ਐਡੀ ਗੱਲ ਵੀ ਨਹੀਂ ਕਹੀ ਇਹਨੇ। ਮੈਂ ਯਾਰ ਪਾਉਂਦਾ ਨਹੀਂ ਨਾ ਹੈਗਾ ਇਹ ਚੀਜ਼ਾਂ।
ਇਹ ਵਰਤ ਕੇ ਦੇਖੋ ਭਾਜੀ, ਜੇ ਵਰਤੂਗੇ ਤਾਂ ਹੀ ਫਿਰ ਅੱਗੇ ਨੂੰ ਵਧੀਆ ਲੱਗੂਗੀ ਤੁਹਾਨੂੰ ਆਈਟਮਾਂ ਇੱਦਾਂ ਦੇ।
ਤੂੰ ਅਸ ਤਾਂ ਦੇਖਣਾ ਹੁਣ ਵਾਲੇ ਦਾ ਮੁੰਡਾ ਦੇਖੀ ਕਿਆ ਬਣ ਗਿਆ।
ਆ ਲਓ ਫਿਰ
ਤੁਹਾਡੇ ਮੈਨੂੰ ਲੱਗਦਾ ਬਟਨੇ ਨਹੀਂ ਲੱਗਣੇ।
ਉਹ ਖੜ
50 ਸਾਈਜ਼ ਹੈ, 50 ਸਾਈਜ਼।
ਕਹਿੰਦਾ 50 ਸਾਈਜ਼ ਲੈ ਲਾ ਲਾ 50 ਲੈ,
ਇਹ ਨਹੀਂ ਫਿਰ ਆਹ ਦੇਖੋ ਇਸ ਤੋਂ ਬਾਅਦ
50 ਲਾ ਲਾ।
ਤੇਰੇ 50 ਪਜੂ ਵਿੱਚੇ ਰਹਿ ਗਈ ਲੈ ਲੈ।
ਆਹ ਦੇਖੋ ਫਿਰ 50 ਆ ਲਿਆ ਫਿਰ ਮੈਂ ਤੁਹਾਡੇ ਵਾਸਤੇ।
ਉਹ ਮੇਰੀ ਗੱਲ ਸੁਣ ਲੈ, ਮੇਰਾ ਜਾਂ ਮੈਂ ਰੋਪੜ ਸ਼ਹਿਰ 'ਚ ਵੜ ਜਾਂਦਾ, ਦੁਕਾਨਾਂ ਵਾਲੇ ਪਤਾ
ਆ 50 ਤਾਂ ਤੇਰੇ ਰਸਤੇ 'ਚ ਰਹਿ ਗਏ।
ਆਹ ਲਓ ਫਿਰ,
ਡਮਰੂ ਵਾਂਗੂ ਤੇਰੇ ਲੈ, ਬਾਈ ਤੂੰ ਜਾ ਯਾਰ ਇੱਥੇ ਤੇ।
ਆਹ ਪਾ ਕੇ ਦਿਖਾਓ ਫਿਰ, ਬਰੀਕ ਚੈੱਕ, ਇਸ 'ਚ ਕਲਰ ਹੈ ਤਿੰਨ।
ਯਾਰ ਹੁਣ ਚੱਕਰ ਤਾਂ ਤੂੰ ਜਿਹੜੀ ਚੀਜ਼ ਆਨੂੰ ਖੋਲ ਵੀ ਲੈ ਹੁਣ ਸੱਚੀ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੈੱਕ। ਲਿਆਓ ਜੀ ਲਿਆਓ, ਹੁਣ ਜਿਹੜੀ ਮੈਂ ਆਈਟਮ ਪਵਾਉਣ ਲੱਗਿਆ ਨਾ ਤੁਹਾਨੂੰ, ਉਹ ਤੁਹਾਡੇ ਐਨ ਪਰਫੈਕਟ ਆਣੀ ਚਾਹੀਦੀ।
ਹਾਂ, ਉਹ ਮੇਰੇ ਪਸੰਦ ਨਹੀਂ ਆਉਣੀ, ਦੇਖੀ ਤੇ ਨਾਲੇ
ਆਉਂਗੀ, ਪਾ ਕੇ ਤਾਂ ਦਿਖਾਓ ਇੱਕ ਵਾਰ।
ਉਹ ਤਾਂ ਤੈਂ ਕਹੀ ਜਾਣਾ, ਬੱਲੇ ਬਾਈ ਕਿੰਨਾ ਸੋਹਣਾ ਲੱਗਦਾ, ਉਹ ਫਲਾਣਾ ਬਾਈ, ਉਹ ਢਿਮਕਾ ਬਾਈ, ਉਹ ਬੱਲੇ ਬੱਲੇ <laughs> ਦੋ ਬੰਦੇ
ਮੈਂ ਕਹਿੰਦਾ 101% ਪਸੰਦ ਆਊ।
ਮੈਨੂੰ ਆ ਲੱਗਦੀ ਹੈ ਤੁਹਾਡੇ ਜਿਹੜੀ ਰੱਖੀ ਹੈ ਇਹਨਾਂ ਨੇ
ਦੋ ਬੰਦੇ
ਆਹ ਦੇਖੋ ਕਲਰ ਦੋਨੋਂ ਤਿੰਨੇ ਹੀ ਵਧੀਆ ਹੈ, ਇਹ ਤਾਂ ਐਨ ਸਹੀ ਆਣਾ ਭਈਆ ਇਹਨਾਂ ਦੇ।
ਵੀ ਆਊਗੀ।
ਹੁਣ ਦੱਸੋ 50 ਸਾਈਜ਼ ਮੇਰਾ ਹੈਗਾ ਨਹੀਂ
ਇਹ ਲੱਗ ਤਾਂ ਜਾਣਦੇ।
ਮੇਰਾ, ਸਪੈਸ਼ਲ ਲੈ ਕੇ ਆਉਂਦੇ ਆਪਾਂ।
ਲੱਗ ਗਏ ਬਟਨ।
ਮੰਨਦੇ।
ਸੇ ਬਟਨ ਲੱਗ ਗਏ। ਫਿਰ ਹੁਣ ਮੈਨੂੰ ਆਏ ਦੇਖ ਇੱਧਰ,
ਹਾਂ।
ਹਾਂਜੀ,
ਸ਼ਰਟ ਤਾਂ ਲਈ ਮੈਂ ਪਾ।
ਹੂੰ।
ਅੱਛਾ ਜੀ।
ਪਹਿਲੀ ਗੱਲ ਤਾਂ ਮੈਨੂੰ ਉਹ ਡੱਬੀ ਬੜੀ ਬੜੀ ਮੋਟੀ, ਉਹ ਡੱਬੀ ਵਾਲੇ ਕਰਕੇ ਥੋੜਾ ਜਿਹਾ ਦਿਮਾਗ ਚ ਆਈ ਸੀ ਗੱਲ
ਹੂੰ।
ਇਹ ਬਰੀਕ ਚੈੱਕ ਹੈ ਸਮਕੋ, ਇਹਦੇ ਨਾਲ ਪੱਗਾਂ ਵਧੀਆ ਮੈਚ ਹੋਣੀ ਤੁਹਾਡੀ ਪੈਂਟ ਆ ਵੀ।
ਵੀ ਤੇ ਉਹ ਤੇ ਬਾਅਦ ਹੁਣ ਤੂੰ ਇੱਕ ਚੀਜ਼ ਦੇਖ, ਪਤਾ ਕੀ ਗੱਲ ਆ, ਮੈਂ ਸ਼ਰਟਾਂ ਪੈਂਟ ਕਦੇ ਨਹੀਂ ਪਾਉਂਦਾ ਕਿਉਂਕਿ ਮੇਰਾ ਢਿੱਡ ਹੈਗਾ ਬਾਹਰ ਨੂੰ, ਢਿੱਡ ਬਾਹਰ ਨੂੰ ਆਹ ਪੱਲਾ ਜਾਂ ਚੱਕਿਆ ਰਹਿੰਦਾ।
ਉਹ ਨਹੀਂ ਭਈਆ, ਠੀਕ ਲੱਗ ਰਿਹਾ, ਉਹਨਾਂ ਨੂੰ ਪੁੱਛ ਲਓ, ਦੱਸੋ ਸਹੀ ਨਹੀਂ ਲੱਗਦਾ ਜੀ?
ਉਹ ਹਾਂ ਇੱਥੇ ਕੁਹਾ ਦੇ।
ਆਡੀਅੰਸ ਨੂੰ ਪੁੱਛੋ, ਚਲੋ
ਆਡੀਅੰਸ ਦੱਸਿਓ ਜੀ, ਤੁਸੀਂ ਦੱਸਿਓ ਵੀ ਮੇਰੇ ਠੀਕ ਲੱਗਦਾ ਇਹ ਜਲੂਸ, ਮਤਲਬ ਇਹ ਜਲੂਸ ਨਿਕਲਿਆ ਮੇਰੇ ਠੀਕ ਲੱਗਦਾ ਕਿ ਕਿੱਦਾਂ?
ਆਡੀਅੰਸ ਤੇ ਪੁੱਛੋ।
ਮੈਂ ਕੁੜਤੇ ਪਜਾਮੇ ਠੀਕ ਲੱਗਦਾ? ਜੇ ਤੁਹਾਡੀ ਮਤਲਬ ਵਿਚਾਰ ਚਰਚਾ ਦੇ ਵਿੱਚ ਯੈਸ ਹੋਵੇ ਤਾਂ ਮੈਂ ਮੁੜ ਕੇ ਦੀ ਦੁਕਾਨ ਤੇ ਜ਼ਰੂਰ ਆਉਂਗਾ, ਬਟ ਮੈਨੂੰ ਚੰਗਾ ਨਹੀਂ ਲੱਗਿਆ ਹੈਗਾ ਇਹ।
ਹਾਂਜੀ ਚਲੋ
ਤਾਂ ਮੇਰੀ ਆਪਣੀ ਚੋਇਸ ਸੀ ਉਹ ਜਿਹੜੀ। ਵੈਸੇ ਗੱਲ ਹੁੰਦੀ ਇੱਕ ਨਾ, ਕਹਿੰਦੇ ਖਾਓ ਮਨ ਭਾਉਂਦਾ, ਪਹਿਨੋ
ਜੋ ਤੁਹਾਨੂੰ
ਪਹਿਲਾਂ ਜੀ
ਜੱਗ ਭਾਉਂਦਾ। ਇਹ ਜੇ ਹੁਣ ਜੱਗ ਦੱਸੂਗਾ ਸਾਡਾ ਜਿਹੜਾ ਵਿਊਜ਼ ਦੇਖਦੇ ਨੇ ਬੈਠੇ, ਹਾਂ ਵੀ ਤੁਸੀਂ ਦੇਖ ਕੇ ਦੱਸਿਓ ਵੀ ਮੇਰੇ ਠੀਕ ਲੱਗਦਾ ਸੀ।
ਬਾਤ ਠੀਕ ਹੈ, ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਤੁਸੀਂ ਦੇਖ ਕੇ ਦੱਸਿਓ ਬਾਈ। ਹਾਂਜੀ, ਤੁਸੀਂ ਰਿਸਪੌਂਸ ਦੱਸਿਓ ਫਿਰ ਆਈਟਮ ਵੀਆ ਨੂੰ ਅਗਲੀ ਵਾਰ ਆ ਦੇਖੋ।
ਹਾਂ ਬੇਬੇ, ਫਿਰ ਮੈਂ ਸਪੈਸ਼ਲ ਇਹਨਾਂ ਦੇ ਕੋਲ ਫੇਰ ਆਉਂਗਾ ਇਹੀ ਕੰਮ ਦੇ ਵਾਸਤੇ।
ਹਾਂਜੀ ਹਾਂਜੀ
ਤੇ ਬਟ ਮੈਂ ਤਾਂ ਬਸ ਆਹੀ ਜੇ ਠੀਕ ਹੈ। ਮੈਂ ਪਤਾ ਕਿਆ ਤੇ ਮੈਂ ਕੁੜਤੇ ਪਜਾਮੇ ਪਾ ਕੇ ਖੁਸ਼, ਮੇਰਾ ਢਿੱਡ ਨਹੀਂ ਦਿਖਦਾ ਉਹਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ ਭਈਆ, ਤੁਸੀਂ ਆਡੀਅੰਸ ਨੂੰ ਪੁੱਛ ਕੇ ਰਿਸਪੌਂਸ ਦੱਸਿਓ ਹੁਣ ਮੈਨੂੰ।
ਸਮਝ ਗਏ ਨਾ ਗੱਲ?
ਆਡੀਅੰਸ
ਹਾਂ, ਇਹ ਤਾਂ ਤੂੰ ਵੀ ਦੇਖ ਲਈ, ਤੇਰੇ ਕੋਲ ਵੀਡੀਓ ਆਏ ਜਾਣੀ ਆ।
ਤਾਂ ਇਹੀ ਕਹੂੰਗੇ ਵੀ ਲੈਣਾ ਚਾਹੀਦਾ ਵੀ ਇਹਨੂੰ ਸ਼ਰਟ ਲੈਣੀ ਚਾਹੀਦੀ।
ਲੈ ਮੈਂ ਫਿਰ ਕੁੜਤੇ ਪਜਾਮੇ ਛੱਡ ਕੇ ਫਿਰ ਇਹਦੇ ਪਰੇ ਹੋ ਜਾਣਾ।
ਹਾਂਜੀ
ਫਿਰ ਮੈਂ
ਹਾਂਜੀ
ਫਿਰ ਹਾਲ ਤਾਂ ਇੱਕ ਕੁੜਤੀ ਇਹਦੇ ਕੋਲ ਥੋੜਾ ਸਰਨਾ ਦਾ, ਫਿਰ ਕਹਿੰਦਾ ਵੀ ਪੈਂਟ ਵੀ ਖਰੀਦੋ ਥੱਲੇ ਨੂੰ, ਪੈ ਗਿਆ ਤਾਂ ਸਿਆਪਾ ਮੇਰੀ ਜਾਨ ਨੂੰ ਹੋਰ।
ਹਾਂਜੀ, ਫਿਰ ਉਹ ਤਾਂ ਬਣਦੀ ਸੀ ਗੱਲ ਹੈ।
ਪੈਂਟ ਕੋਈ ਲੱਕ ਆਉਣਾ ਹੈ ਨਹੀਂ ਤਾਂ।
ਨਾ ਨਾ, ਹੈਗੀ ਹੈ ਭਈਆ 40 42 ਤੁਹਾਨੂੰ।
ਉਹ ਯਾਰ ਮੈਂ ਜਿਹੜੀ ਗੱਲ ਕਹਿੰਦਾ, ਇੱਥੇ ਰੋਪੜ ਸ਼ਹਿਰ 'ਚ ਜਦ ਮੈਂ ਵੜਦਾ ਏ, ਲੋਕ ਐਂ ਡਮਰੂ ਵਾਂਗੂ ਸਿਰ ਹਿਲਾਉਣ ਲੱਗ ਜਾਂਦੇ, ਜਾ ਬਾਈ ਹੋਰ ਦੁਕਾਨ ਦੇਖ ਕੋਈ।
ਹਾਂਜੀ, ਆਹ ਦੇਖੋ, ਮੈਂ ਤਾਂ ਸਪੈਸ਼ਲ 40 42 ਸਾਈਜ਼ ਤੱਕ ਦੀ ਪੈਂਟ ਵੀ ਇਹੀ ਜਿਹੀ ਲੈ ਕੇ ਆਂਦਾ ਕਿ ਕੱਪੜਾ ਚੈੱਕ ਕਰੂੰਗੇ ਨਾ ਪਤਾ ਲੱਗੂਗਾ ਤੁਹਾਨੂੰ।
ਹਾਂ ਹਾਂ,
ਆਹ ਦੇਖੋ, ਸਵਾ ਕੇ ਇਹੀ 1500 ਤੋਂ 1600 ਰੁਪਏ ਦੀ ਬਣਦੀ ਹੈ, 2000 ਰੁਪਏ ਤੱਕ ਦੀ ਪੈਂਟ। ਇਹ ਓਵਰ ਸਾਈਜ਼ ਹੈ ਨਾ, ਓਵਰ ਸਾਈਜ਼ ਦੇ ਕਾਰਨ।
ਹਾਂ
ਔਰ ਆਹ ਦੇਖੋ, ਇਹ ਕੱਪੜਾ ਨਹੀਂ ਰੈਗੂਲਰ ਮਿਲਦਾ, ਸਟੈਚ ਹੈ ਇਹ ਓਵਰ ਸਾਈਜ਼ 'ਚ। ਸਪੈਸ਼ਲ ਇਹ ਗੱਲਬਾਤ ਹੈ ਕਿ ਇਹਦੀ ਫਿਨਿਸ਼ਿੰਗ ਨਹੀਂ ਖਰਾਬ ਹੁੰਦੀ, ਲੰਬੇ ਟਾਈਮ ਵੀ ਵਰਤ ਲਵੇ ਬੰਦਾ ਜਿੱਦਾਂ ਮਰਜ਼ੀ।
ਯਾਰ ਮੈਂ ਪਾਉਂਦਾ ਹੀ ਨਹੀਂ, ਮੈਨੂੰ ਦਿਖਾ ਨਾ ਤੂੰ।
ਹਲਕੀ ਜਿਹੀ ਕਰਾਓ ਤਰਪਾਈ।
ਹਾਂ ਮੈਨੂੰ ਤੂੰ ਬਹੁਤ ਸੋਹਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ, ਦੋ ਕੁ ਪੰਪ ਜੇ ਦੇ ਦੇਣੇ ਮੈਨੂੰ, ਤੂੰ ਇਹਦੀਆਂ ਗੱਲਾਂ ਸੁਣਾਈ, ਤੂੰ ਛੇਤੀ ਉਹ ਗੱਲਾਂ 'ਚ ਆ ਜਾਂਦੀ ਆ ਆਲੇ ਦੁਆਲੇ ਆ ਦੁਕਾਨਾਂ।
ਆ ਤੁਸੀਂ ਨਹੀਂ ਪਾਉਂਦੇ ਉਹ ਗੱਲ ਉਹ ਆਈਟਮ।
ਹਾਂ ਮੈਨੂੰ ਵੀ ਦੇਖ ਲਓ ਪਾ ਕੇ ਲੈ, ਇੰਨੀ ਛੇਤੀ ਉਹ ਗੱਲਾਂ ਦੇ ਵਿੱਚ। ਹਾਂ
ਚਲੋ ਤੁਸੀਂ ਰਿਸਪੌਂਸ ਪੁੱਛਿਓ ਗਾਇਸ ਤੋਂ।
ਹਾਂ, ਗਾਇਸ ਤੋਂ ਰਿਸਪੌਂਸ ਪੁੱਛਾਂਗੇ ਆਪਾਂ, ਇਹ ਦੱਸਣਗੇ ਸਾਨੂੰ।
ਹਾਂਜੀ, ਫੇਰ ਆਇਓ।
ਫਿਰ ਉਹ ਤੋਂ ਬਾਅਦ ਵਿੱਚ ਜਿਵੇਂ ਦਾ ਵੀ ਹੋਇਆ ਉਕਣਾ ਮੈਂ ਫਿਰ ਯਾਰ ਆਪਾਂ ਕਿਤੇ ਰੋਪੜ ਕਿਤੇ ਦੂਰ ਆ, ਬਾਹਰ ਅੰਦਰ ਘੁੰਮਦਾ ਬੰਦਾ ਰੋਪੜ ਪਹੁੰਚ ਜਾਂਦਾ, ਸਾਡਾ 5-6 ਕਿਲੋਮੀਟਰ ਤੇ ਪਿੰਡ ਆ ਯਾਰ ਆਪਣਾ, ਹੈਂ।
ਇਹ ਤਾਂ ਹੈ। ਹਾਂਜੀ।
ਨੱਠ ਭੱਜ ਕੇ। ਹੁਣ ਤਾਂ ਦੌੜ ਦੂੜ ਲਾਇਆ ਕਰਨੀ ਅਸੀਂ। ਹੁਣ ਮੈਂ ਢਿੱਡ ਹੌਲਾ ਕਰਨਾ, ਮੈਂ ਪਹਿਲਾਂ ਮੈਂ ਆਪਣਾ ਢਿੱਡ ਹੌਲਾ ਕਰ ਲਵਾਂ, ਫਿਰ ਮੈਂ ਤੇਰੇ ਪੈਂਟ ਬੁਰਸ਼ਟ ਲੈ ਕੇ ਜਾਊਂਗਾ।
ਠੀਕ ਹੈ।
ਫਿਰ ਨਹੀਂ ਮੈਂ ਕਿਸੇ ਨੂੰ ਵੀ ਪੁੱਛਣਾ ਹੈਗਾ।
ਠੀਕ ਹੈ ਜੀ।
ਹੁਣ ਤਾਂ ਮੈਨੂੰ ਪੁੱਛਣਾ ਪੈਣਾ ਤਾਂ ਮੇਰੇ ਜੇ ਜਲੂਸ ਨਿਕਲਦਾ ਯਾਰ, ਫਿਰ ਔਖਾ ਜਿਹਾ ਲੱਗਦਾ ਯਾਰ।
ਹਾਂਜੀ, ਹਾਂਜੀ। ਮੈਂ ਤੁਹਾਨੂੰ ਤਾਂ ਹੀ ਉੱਧਰ ਨੂੰ ਇਸ਼ਾਰਾ ਮਾਰਿਆ ਨਾ।
ਠੀਕ ਹੈ ਨਾ? ਹਾਂ, ਹਾਂ, ਇਹ ਤਾਂ ਵਧੀਆ ਕਰ ਗਿਆ ਗੱਲ।
ਹਾਂਜੀ।
ਇਹ ਤੇਰੀ ਸਵਾਨੇ ਗੱਲ। ਤੇ ਬਾਕੀ ਤੇਰੇ ਕੋਲ ਕੱਪੜਾ ਠੀਕ ਹੈ?
ਹਾਂਜੀ।
ਬਾਕੀ ਰੇਟ ਤੇਰਾ ਥੋੜਾ ਜਿਹਾ ਕੁ ਹੋ ਗਿਆ ਹੈ, ਪਰ ਕੁਆਲਿਟੀ ਵਾਲੇ ਕੱਪੜੇ ਵੀ ਹੈਗੇ, ਇਹ ਵੀ ਗੱਲ ਹੈਗੀ ਆ। ਜੇ ਕੁਆਲਿਟੀ ਲੈਣੀ ਆ ਤਾਂ ਰੇਟ ਵੀ ਅਗਲੇ ਨੇ ਲੈਣਾ ਹੀ ਹੁੰਦਾ ਫਿਰ। ਬਾਕੀ ਦੇਖਦੇ ਹੁਣ ਵਰਤ ਕੇ, ਤੁਹਾਨੂੰ ਹੁਣ ਪਤਾ ਲੱਗੂਗਾ ਵੀ ਜੈਸਮੀਨ ਦੇ ਬਲੌਗ ਦੇ ਵਿੱਚ ਵੀ ਅਸੀਂ ਕੀ ਖਰੀਦਿਆ ਹਨਾ ਉਹਦੇ ਪ੍ਰਾਹੁਣੇ ਦੇ ਵਾਸਤੇ, ਤੇ ਉਹਨੂੰ ਪਸੰਦ ਆਇਆ ਕਿ ਨਹੀਂ। ਜੇ ਮਾੜਾ ਮੋਟਾ ਕੋਈ ਸਾਈਜ਼ ਵਿੱਚ ਕੋਈ ਦਿੱਕਤ ਹੋਈ, ਆ ਜਾਣਗੇ ਉਹ ਵੀ ਲੋਕਲ ਹੀ ਆ।
ਜਦੋਂ ਮਰਜ਼ੀ ਕਰਾ ਦਿਓ।
ਹਾਂ, ਬਸ ਉਹ ਸਟਿੱਕਰਾਂ ਦਾ ਧਿਆਨ ਰੱਖੀਏ ਨਾ।
ਹਾਂਜੀ, ਟੈਗ ਨਾ ਰਿਮੂਵ ਕਰਿਓ।
ਬਸ ਟੈਗ ਨਹੀਂ ਰਿਮੂਵ ਕਰਦੇ।
ਬਾਕੀ ਸਭ ਕੁਝ ਠੀਕ ਹੈ।
ਓਕੇ, ਚਲੋ, ਤੇ ਅਸੀਂ ਹੁਣ ਤੁਹਾਨੂੰ ਮਾੜਾ ਜਿਹਾ ਕੁ ਬਾਜ਼ਾਰ 'ਚ ਸਬਜ਼ੀ ਸੁਬਜ਼ੀ ਲੈਣੀ ਕੋਈ?
ਦੇਖ ਲੈਂਦੇ ਹਾਂ ਜੀ, ਇੱਕ ਥੋੜਾ ਜਿਹਾ ਹੋਰ ਵੀ ਸਮਾਨ ਲੈਣਾ।
ਕਿਆ ਲੈਣਾ? ਨਾਲੇ ਕਰਨ ਦਾ ਤਾਂ ਕੋਈ ਲੈ ਤਾਂ ਲੱਤਾ ਤਾਂ ਆਪਾਂ ਨੇ ਕਰਨ ਦੀ।
ਕਰਨ ਦੀ ਪੈਂਟ ਲੈ ਲਈ।
ਕਿੱਥੇ ਆ ਉਹ?
ਪਈ ਆ, ਉਹ ਵੀ ਕੱਪੜਿਆਂ 'ਚ ਰੁਲ ਗਈ।
ਭਾਈ, ਸਾਡੇ ਕੱਪੜੇ ਵੀ ਤਾਂ ਵਿੱਚੇ ਰਲਾ ਦੇ ਆਪਣੇ ਕੱਪੜਿਆਂ ਦੇ।
ਨਹੀਂ, ਨਹੀਂ, ਇੱਧਰ ਪਈ ਆ, ਇੱਧਰ ਪਈ ਆ।
ਅੱਛਾ, ਜਿਹੜਾ ਮੰਨ ਲਓ ਵੀ ਟਰੈਕ ਸੂਟ ਵੀ ਆ ਜਾਊਗਾ ਮੇਰੇ ਮੇਚ ਦਾ?
ਟਰੈਕ ਸੂਟ ਲਿਆ ਦਾਂਗੇ ਤੁਹਾਨੂੰ 50 ਸਾਈਜ਼ ਤੱਕ।
ਹਨਾ? ਚਲੋ, ਮੈਂ ਮਾਰੂੰਗਾ ਇਹਦੇ ਵਿੱਚ ਸਪੈਸ਼ਲੀ ਆਉਂਗਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ।